Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰਮਦਾਸਪੁਰ ਨੀਅਰ ਗੜ੍ਹਦੀਵਾਲਾ ਦੇ ਨੌਜਵਾਨਾਂ ਵੱਲੋਂ ਨਾ ਹੜ੍ਹ ਪੀੜਤ ਜਿਹੜੇ ਏਰੀਏ ਆ ਪ੍ਰਭਾਵਿਤ ਹੋਏ ਆ, ਉੱਥੇ ਵਾਸਤੇ ਪਸ਼ੂਆਂ ਵਾਸਤੇ ਹਰਾ ਚਾਰਾ ਤੇ ਸੁੱਕਾ ਪੱਠਾ ਤੂੜੀ ਪਿੰਡ ਰਮਦਾਸਪੁਰ ਤੋਂ ਲੈ ਕੇ ਜਾਣਗੇ ਕੱਲ੍ਹ। ਉੱਥੇ ਜਿਹੜਾ ਸਾਰਾ ਹੀ ਪੱਠਾ, ਸਾਰੀ ਫਸਲ ਜਿਹੜੀ ਆ ਬਰਬਾਦ ਹੋ ਚੁੱਕੀ ਆ ਤੇ ਪਸ਼ੂ ਜਿਹੜੇ ਆ ਉੱਥੇ ਭੁੱਖ ਦੇ ਕਾਰਨ ਮਰ ਰਹੇ ਆ। ਤੇ ਸਾਡੀ ਸਾਰੀ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਆਪਾਂ ਉਹਨਾਂ ਦੇ, ਆਪਣੇ ਭਰਾਵਾਂ ਦੀ ਮਦਦ ਕਰੀਏ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਈਏ। ਤੇ ਸਾਰਿਆਂ ਦਾ ਧੰਨਵਾਦ ਜੀ। ਬਾਕੀ ਆਪਾਂ ਲੈ ਕੇ ਚੱਲਾਂਗੇ ਤੇ ਉੱਥੇ ਜਾ ਕੇ ਮੌਕਾ ਦੇਖ ਕੇ ਫੇਰ ਦੇਖਾਂਗੇ ਵੀ ਕਿਹੜੀ ਚੀਜ਼ ਦੀ ਹੋਰ ਕਮੀ ਹੈਗੀ ਆ, ਉਹਦੇ ਲਈ ਵੀ ਆਪਾਂ ਆਪਣਾ ਜਿੰਨਾ ਐਫਰਟਸ ਕਰ ਸਕਦੇ ਆਂ, ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
ਇੱਧਰ ਵੀ ਦਿਖਾ ਦੇ ਸਾਰੇ ਜਣੇ।
ਸਾਰੇ ਦਿਖਾ
ਲੱਗੇ ਉੱਧਰ ਵੀ, ਅੱਗੇ ਅੱਗੇ ਲੈ ਜਾ ਕੈਮਰਾ। ਚੱਕ ਲੋ ਓਏ। ਅੱਗੇ ਲਿਆ ਕੈਮਰਾ।
ਕੈਮਰਾ ਰੱਖ ਲਾ।
ਇਹ ਵੱਢ ਵੀ ਕੱਲਾ ਕੱਲਾ ਹੀ ਹੋਣਾ ਨਾ। ਲੋ ਜੀ, ਦੇਖੋ ਜੀ ਕਿੱਦਾਂ ਮਿਹਨਤ ਚੱਲ ਰਹੀ ਆ। ਆਹ ਦੇਖੋ ਜੀ, ਇੱਥੇ ਪਤਾ ਲੱਗਦਾ ਡੋਲਿਆਂ ਦਾ ਜ਼ੋਰ। ਦੇਖੋ ਜੀ ਪਾਣੀ, ਆਹ ਦੇਖੋ ਪਾਣੀ। ਹੈਂ? ਦੇਖੋ ਜੀ, ਆਹ ਦੇਖੋ ਜੀ ਕਿੱਦਾਂ ਮਿਹਨਤ ਕਰ ਰਹੇ ਆ ਮੁੰਡੇ। ਆਹ ਤੇ ਜੀ ਮੀਂਹ ਦਾ ਪੂਰਾ ਮਾਹੌਲ, ਮੀਂਹ ਬੜਾ ਪੈਣ ਡਿਆ ਸਵੇਰ ਦਾ। ਅਸੀਂ ਮੀਂਹ ਵਿੱਚ ਹੀ ਲੱਗੇ ਹੋਏ ਆਂ। ਆ ਜਾਓ ਜੀ। ਚਲੋ ਜੀ, ਚਲੋ, ਚਲੀਏ।
ਲੇਬਰ ਆ ਜਾ।
ਚਲੋ ਜੀ। ਚਲੋ ਜੀ, ਚਲੋ, ਚਲੋ, ਚਲੋ ਭਾਜੀ, ਚਲੋ। ਲੋ ਜੀ, ਕਰਤੀ ਫੁੱਲ ਟਰਾਲੀ। ਲੋ ਵੀ ਦੋਸਤੋ, ਬਰਗਰ ਖਾਓ।
ਉਹਨੂੰ ਫੜਾ ਦਿਓ ਆਪਣਾ ਪੂਰਾ ਲੈ ਲਓ।
ਖਾ ਲਾ, ਖਾ ਲਾ। ਲੋ ਵੀ ਸੰਗਤੋ, ਹੁਣ ਆਪਾਂ ਖਾ ਲਏ ਬਰਗਰ। ਫੇਰ ਹੁਣ ਆਪਾਂ ਫੇਰ ਚੱਲੇ ਆਂ ਪੱਠੇ ਲੈਣ। ਤੇ ਆਪਾਂ ਟਰਾਲੀ ਹੋਰ ਭਰ ਲਈ ਹੈ ਕਿਉਂ? ਤੇ ਫੇਰ ਤੂੜੀ ਭਰਨੀ ਸ਼ਾਮਾਂ ਨੂੰ, ਫੇਰ ਸਵੇਰੇ ਆਪਾਂ ਨਿਕਲਣਾ ਜੀ। ਠੀਕ ਆ ਜੀ?
ਹੋਰ ਜੀ।
ਚਲੋ ਜੀ, ਚਲੀਏ। ਲੋ ਜੀ ਸੰਗਤੋ, ਹੁਣ ਆਹ ਵਾਲੇ ਵੱਢਣੇ ਆ ਸਾਰੇ।
ਚੱਲ ਜਿਹੜੀ ਮਰਜ਼ੀ ਹੋਈ, ਪੈ ਜਾਓ ਹੌਲੀ ਹੌਲੀ ਕਰਕੇ।
ਆ ਜਾਓ ਜੀ। ਆ ਲੋ ਜੀ, ਹੁਣ ਆਹ ਵਾਲੀ ਵੱਢਣੀ ਹੈ ਜੀ ਸਾਰਾ ਖੇਤ। ਚਲੋ।
ਲੋ ਜੀ, ਇੱਧਰ ਵੀ ਹੋ ਗਈ ਲੋਡ। ਹੁਣ ਚੱਲੀਏ ਤੀਜੀ ਥਾਂ ਤੇ, ਉੱਧਰੋਂ ਭਰੀਏ ਪੱਠੇ, ਫੇਰ ਦੂਜੀ ਟਰਾਲੀ ਭਰੀਏ ਤੂੜੀ ਦੀ। ਠੀਕ ਹੈ ਜੀ, ਦੇਖ ਲਓ ਜੀ, ਮੀਂਹ ਹਟ ਗਿਆ, ਮੌਸਮ ਪੂਰਾ ਓਕੇ ਹੋਇਆ ਪਿਆ। ਚਲੋ ਜੀ। ਲੋ ਜੀ, ਜਾਮ ਲੱਗ ਗਿਆ ਜੀ ਕਹਿੰਦੇ। ਆਹ ਦੇ ਜੀ, ਆਹ ਦੇ ਜੀ। ਗੌਰਵ ਓਏ, ਆਹ ਦੇ ਜੀ। ਦੇਖੋ ਜੀ, ਜਾਮ ਲੱਗ ਗਿਆ ਜੀ। ਕੱਲ੍ਹ ਜਾ ਰਹੇ ਆ, ਕੱਲ੍ਹ ਕਿੱਥੇ ਜਾ ਰਹੇ ਆ?
ਮਿਆਣੀ।
ਮਿਆਣੀ ਜਾਣਾ। ਲੋ ਜੀ, ਆਹ ਵੱਢ ਕੇ ਗਏ ਸੀ ਪਹਿਲਾਂ, ਹੁਣ ਆਹ ਚੱਕਣ ਲੱਗੇ ਆ। ਤੇ ਆਪਾਂ ਜਾਣਾ ਕੱਲ੍ਹ ਨੂੰ ਮਿਆਣੀ, ਕਿਉਂਕਿ ਉੱਧਰ ਜ਼ਿਆਦਾ ਪਾਣੀ ਆਇਆ ਹੋਇਆ। ਤੇ ਆਪਾਂ ਕੱਲ੍ਹ ਜਾਣਾ ਹੈਗਾ ਮਿਆਣੀ। ਤੇ ਆਹ ਹੁਣ ਪੱਠੇ ਚੱਕ ਕੇ ਲੱਦੀਏ ਤੇ ਫੇਰ ਜਾਣਾ ਜੀ ਸਵੇਰੇ ਆਪਾਂ। ਲੋ ਜੀ ਸੰਗਤੋ, ਪੱਠੇ ਦੀ ਟਰਾਲੀ ਭਰ ਲਈ ਆਪਾਂ, ਹੁਣ ਕਰਨ ਲੱਗੇ ਖੜ੍ਹੀ ਤੇ ਆਪਾਂ ਸਵੇਰੇ ਜਾਵਾਂਗੇ। ਸ਼ਾਮ ਦੇ ਵੱਜ ਗਏ 5 ਜੀ, ਆਪਾਂ ਸਵੇਰ ਦੇ ਲੱਗੇ ਆ, ਦੇਖ ਲਓ। ਤੇ ਪੂਰੀ ਟਰਾਲੀ ਕਰਤੀ ਫੁੱਲ ਤੇ ਸਵੇਰੇ ਜਾਵਾਂਗੇ। ਆਪਾਂ ਜਾਵਾਂਗੇ ਮਿਆਣੀ, ਕਿਉਂਕਿ ਕਹਿੰਦੇ ਮਿਆਣੀ ਵੱਲ ਜ਼ਿਆਦਾ ਪਾਣੀ ਆ, ਉੱਧਰ ਜ਼ਿਆਦਾ ਲੋੜ ਆ। ਇੱਧਰ ਜਾਵਾਂਗੇ ਮਿਆਣੀ ਵੱਲ ਤੇ ਕਹਿੰਦੇ ਇੱਧਰ ਜ਼ਿਆਦਾ ਲੋੜ ਆ। ਤੇ ਆਪਾਂ ਹੁਣ ਟਰਾਲੀ ਤੇ ਖੜ੍ਹੀ ਕਰ ਦੇਣੀ ਆ ਤੇ ਆਪਾਂ ਜਾਣਾ ਸਵੇਰੇ। ਲੋ ਬਈ, ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਮਿੱਤਰੋ। ਹੁਣ ਜਾ ਰਹੇ ਆ ਜੀ ਆਪਾਂ ਲੈ ਕੇ ਪੱਠੇ। ਲੋ ਜੀ, ਰਮਦਾਸਪੁਰੋਂ ਸੇਵਾ ਜਾ ਰਹੀ ਹੈ ਜੀ। ਆਹ ਦੇ ਜੀ, ਬੈਠੇ ਉੱਤੇ ਸੇਵਾ ਲੈ ਕੇ ਜਾ ਰਹੇ ਆ। ਆਹ ਪ੍ਰਸ਼ਾਦ ਖਾਓ, ਪ੍ਰਸ਼ਾਦ ਖਾਓ ਜੀ। ਆਹ ਲੋ ਜੀ, ਪ੍ਰਸ਼ਾਦ ਖਾਓ। ਖਾਓ ਜੀ ਪ੍ਰਸ਼ਾਦ। ਲੋ ਜੀ, ਪ੍ਰਸ਼ਾਦ ਖਾਓ ਜੀ। ਨਹੀਂ ਡੇਗਦਾ ਭਾਜੀ।
ਪੂਰਾ ਵਧਿਆ।
ਲੋ ਜੀ। ਲੋ ਜੀ, ਟਾਂਡਾ ਸਿਟੀ ਵਿੱਚ ਪੁੱਜ ਗਏ ਆ ਜੀ। ਤੇ ਆਪਾਂ ਹੁਣ ਇੱਥੋਂ ਜਾਣਾ ਜੀ ਮਿਆਣੀ। ਦੇਖੋ ਜੀ, ਆਹ ਤੇ ਟ੍ਰੇਨ ਵੀ ਆ ਗਈ ਜੀ, ਆਹ ਦੇ। ਦੇਖੋ ਜੀ, ਆਹ ਦੇ ਜੀ, ਨਾਲ ਗੌਰਵ ਚੱਲਾ, ਨਾਲ ਹਰਮਨ ਸਾਡੇ, ਨਾਲ ਰਾਜਾ, ਨਾਲ ਭਾਜੀ, ਨਾਲ ਮਨੀ ਜੀ, ਨਾਲ ਆਪਾਂ ਚੱਲੇ ਆ ਜੀ। ਦੇਖੋ ਜੀ।
ਜੀ ਬਿਆਸ ਦਰਿਆ ਦਾ ਪਾਣੀ, ਓਏ ਹੋਏ, ਕਿੰਨਾ ਲੈਵਲ ਵਧ ਗਿਆ। ਦੇਖੋ ਇੱਧਰ ਪਾਣੀ ਕਿੰਨਾ ਆਉਂਦਾ ਪਿਆ। ਆਹ ਦੇਖੋ ਜੀ, ਇੱਧਰ ਲੋਕਾਂ ਸਾਰੇ ਖੇਤ ਦੇਖੋ, ਬੱਪਰ ਜੋ ਕਿੰਨਾ ਕਿੰਨਾ ਪਾਣੀ ਚੜ੍ਹਿਆ ਦੇਖੋ। ਆਹ ਦੇਖੋ ਜੀ, ਆਹ ਦੇ, ਇਹ ਬਿਆਸ ਦਰਿਆ ਦਾ ਦੇਖੋ ਜੀ, ਆਹ ਦੇਖੋ ਜੀ, ਇੱਧਰ ਸਾਰਾ ਹੀ ਡੁੱਬਿਆ ਪਿਆ, ਉਹ ਪਰੇ ਪਰੇ ਤੱਕ। ਤੁਹਾਨੂੰ ਦਿਖਾਉਂਦੇ ਆਂ ਅੱਗੇ ਜਾ ਕੇ। ਦੇਖਿਓ, ਦੇਖੋ ਜੀ ਪਾਣੀ। ਓਏ, ਉਹ ਦੇਖੋ ਜੀ, ਦੇਖੋ ਜੀ। ਲੋ ਜੀ, ਪੁੱਜ ਗਏ ਆਪਾਂ ਪਿੰਡ। ਇਹ ਭਾਈ ਕਿਹੜਾ ਪਿੰਡ ਹੈ ਇਹ? ਟਾਹਲੀ, ਟਾਹਲੀ ਪਿੰਡ ਹੈ ਜੀ ਇਹ ਵਾਲਾ। ਦੇਖੋ ਸਾਰਾ ਹੀ ਡੁੱਬਿਆ ਹੋਇਆ, ਦੇਖੋ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਦੇਖੋ ਜੀ ਲੋਕੀ ਆਏ, ਦੇਖੋ ਜੀ ਜਿਨ੍ਹਾਂ ਨੂੰ ਲੋੜ ਆ ਪੱਠਿਆਂ ਦੀ। ਦੇਖੋ ਜੀ। ਲੋ ਜੀ, ਦੇਖੋ ਜੀ ਕਿੰਨਾ ਪਾਣੀ ਆ। ਦੇਖੋ ਉਹ ਸਾਹਮਣੇ ਉਹ ਮੋਟਰ ਦੇਖੋ, ਉਹ ਡੁੱਬੀ ਪਈ ਆ ਉਹਦੇ। ਇਹ ਦੇਖਿਆ, ਉਹ ਸਾਹਮਣੇ ਆ ਉਹਦੇ, ਦੇਖੋ ਕਿੰਨਾ ਪਾਣੀ ਚੜ੍ਹਿਆ ਹੋਇਆ ਹੈ।
ਆਪਣੇ ਆਪ ਹੀ ਹਿਸਾਬ ਹਿਸਾਬ ਨਾਲ ਲੈ ਜਾਇਓ, ਪਸ਼ੂਆਂ ਦੇ ਹਿਸਾਬ ਨਾਲ ਨਾ। ਹੋਰ ਆ ਜਾਣਗੇ ਪੱਠੇ, ਪਰ ਇਹ ਨਾ ਕਿ ਲਾਲਚ ਨਾ ਕਰਿਓ, ਸਾਰਿਆਂ ਨੂੰ ਵੰਡਵੇਂ ਆ ਜਾਣ।
ਦੇਖੋ ਜੀ ਪਾਣੀ ਉੱਧਰ, ਇੱਧਰ ਸੇਵਾ ਚੱਲ ਰਹੀ ਹੈ ਜੀ। ਲੋ ਜੀ ਦੇਖੋ ਜੀ, ਲੋਕੀ ਪਸ਼ੂ ਵੀ ਉੱਤੇ ਲਿਆਉਂਦੇ ਆ, ਜੋ ਕਿ ਪਾਣੀ ਦੇਖੋ ਖੇਤਾਂ 'ਚ ਕਿੰਨਾ ਭਰਿਆ। ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਥੱਲੇ, ਦੇਖੇ ਆ ਦੇ। ਆ ਜਾ, ਤੁਹਾਨੂੰ ਥੱਲੇ ਜਾ ਕੇ ਦਿਖਾਉਂਦੇ ਆ ਜੀ। ਦੇਖੋ ਜੀ ਪਾਣੀ ਦੇਖੋ, ਉਹ ਦੇਖੋ ਮੋਟਰ, ਇਹ ਉਹ ਦੇਖੋ ਸਾਹਮਣੇ ਅੱਧੀ ਡੁੱਬ ਗਈ ਆ ਪਾਣੀ ਨਾਲ। ਦੇਖੋ ਜੀ ਕਿੰਨਾ ਪਾਣੀ ਆਇਆ ਆ। ਆਹ ਦੇ, ਇਹ ਰਾਹ ਆ ਜੀ, ਇੱਧਰੋਂ ਦੇਖੋ ਸਾਰਾ ਪਾਣੀ ਨਾਲ ਹੀ ਆ ਕਵਰ ਹੋਇਆ। ਆਹ ਦੇ ਇੱਧਰ ਚਾਰੋਂ ਪਾਸੋਂ ਪਾਣੀ ਪਾਣੀ ਆ। ਆਹ ਦੇਖੋ ਜੀ, ਆਹ ਦੇ ਖੇਤ ਸਾਰੇ ਡੁੱਬੇ ਹੋਏ ਆ।
ਪਿੰਡ ਵੀ ਅੱਧੇ ਘਰ ਡੁੱਬੇ ਹੋ।
ਹਾਂ, ਆਹ ਦੇ ਦੇਖੋ। ਲੋ ਜੀ, ਆਪਾਂ ਤਾਂ ਸੇਵਾ ਕਰ ਰਹੇ ਆਂ ਜੀ। ਭਾਜੀ ਹੁਣੀ ਕਹਿੰਦੇ ਆਪਾਂ ਸੇਵਾ ਕਰਕੇ ਆਉਣੀ ਆ। ਫਿਰ ਆਪਾਂ ਇਹਨਾਂ ਨਾਲ ਫੋਨ ਕੀਤਾ, ਇਹਨੂੰ ਫੋਨ ਕੀਤਾ ਸੀ, ਫਿਰ ਕਾਫੀ 5, 10, 12 ਮੁੰਡੇ ਇਕੱਠੇ ਹੋਏ ਤੇ ਫਿਰ ਚਲੋ ਆਪਾਂ ਕਿਹਾ ਸੇਵਾ ਕਰਕੇ ਆਉਣੀ ਆ। ਤੇ ਹੁਣ ਆਪਾਂ ਇੱਧਰ ਭੇਜਿਆ ਗਿਆ, ਕਹਿੰਦੇ ਉੱਧਰ ਜ਼ਿਆਦਾ ਪਾਣੀ ਆਇਆ ਹੋਇਆ, ਤੁਸੀਂ ਉੱਧਰ ਸੇਵਾ ਕਰਕੇ, ਉੱਧਰ ਜ਼ਿਆਦਾ ਲੋੜ ਆ ਪੱਠਿਆਂ ਦੀ। ਤੇ ਦੇਖੋ ਤੁਹਾਡੇ ਸਾਹਮਣੇ ਆ, ਦੇਖੋ ਕਿੱਦਾਂ ਖੇਤ ਭਰੇ ਹੋਏ ਆ, ਦੇਖੋ।
ਦੂਰ ਦੂਰ ਤੱਕ ਪਾਣੀ ਪਾਣੀ ਆ। ਚਲੋ ਆਜੋ, ਤੁਹਾਨੂੰ ਦਿਖਾਉਂਦੇ ਆ ਉੱਧਰ ਪੱਠਿਆਂ ਦੀ ਸੇਵਾ ਲਾਈ ਹੋਈ ਆ, ਤੁਹਾਨੂੰ ਦਿਖਾਈ ਜਾਵੇ। ਕਿੰਨੀ ਲੋੜ ਹੋਊਗੀ ਦੇਖੋ ਇੱਥੇ, ਜਿਹੜੇ ਸਾਰੇ ਦੇਖੋ ਕਿੱਦਾਂ ਭਰਾ ਪੱਠੇ ਲੈ ਰਹੇ ਆ। ਦੇਖੋ, ਦੇਖੋ, ਦੇਖੋ। ਹਾਂ ਭਾਈ, ਸਾਰਿਆਂ ਨੂੰ ਮਿਲ ਜਾਣੇ ਆ, ਸਾਰਿਆਂ ਨੂੰ ਮਿਲ ਜਾਣੇ ਭਾਜੀ। ਭਾਜੀ, ਸਾਰਿਆਂ ਨੂੰ ਮਿਲ ਜਾਣੇ ਆ। ਭਾਜੀ, ਮਿਲ ਜਾਣੇ ਸਾਰਿਆਂ ਨੂੰ, ਸਾਰਿਆਂ ਨੂੰ ਮਿਲਣੇ ਆ। ਭਾਜੀ। ਆ ਦੇਖੋ ਜੀ। ਭਾਜੀ, ਭਾਜੀ, ਸਾਰੇ ਪਏ ਆ ਯਾਰ ਉਧਰ ਅਜੇ। ਭਾਜੀ, ਭਾਈ ਰੁਕ ਜਾ ਯਾਰ, ਮੇਰੇ ਪਾਸ ਸਾਰੇ ਪਏ ਆ ਉਧਰ, ਸਾਰੇ ਪਏ ਆ ਯਾਰ। ਸਾਰਿਆਂ ਨੂੰ ਉਨੇ ਹੀ ਮਿਲੂਗੇ ਭਾਜੀ, ਜਿੰਨੇ ਉਹਨਾਂ ਨੂੰ ਦੋਗੇ, ਤੁਹਾਨੂੰ ਵੀ ਉਨੇ ਮਿਲੂਗੇ। ਏਦਾਂ ਖਿੱਚੋ ਨਾ ਨਾ। ਆਪਾਂ ਹੋਰ ਵੀ ਲੈ ਕੇ ਆਉਣੇ ਭਾਜੀ, ਹੋਰ ਵੀ ਲੈ ਕੇ ਆਉਣੇ। ਇੱਕ ਟਰਾਲੀ ਨੇ ਹੋਰ ਵੀ ਬਹੁਤ ਆ। ਜੇ ਏਦਾਂ ਕਰੋਗੇ ਵੇ ਕੋਈ ਨੀ, ਉਨੇ ਸਾਰਿਆਂ ਨੂੰ ਉਨੇ ਮਿਲਣੇ, ਤੁਹਾਨੂੰ ਵੀ ਉਨੇ ਮਿਲਣਗੇ ਜਿੰਨੇ ਸਾਰਿਆਂ ਨੂੰ ਮਿਲਦੇ ਆ। ਐਵੇਂ ਖਿੱਚੋ ਨਾ ਨਾ। ਭਾਜੀ, ਭਾਜੀ, ਉਹ ਦੋ ਮੁੰਡੇ ਚੜ੍ਹੇ ਯਾਰ ਉੱਤੇ, ਉਹ ਦੇ ਰਹੇ ਆ ਯਾਰ। ਏਦਾਂ ਕਾਹਲੀ ਨਾ ਕਰੋ, ਹੋਰ ਵੀ ਟਰਾਲੀਆਂ ਆ ਜਾਣੀਆਂ ਕੱਲ੍ਹ ਨੂੰ ਭਾਜੀ, ਹਨਾ? ਐਵੇਂ ਨਾ ਕਰੋ। ਲਓ ਜੀ, ਪੱਠਿਆਂ ਦੀ ਸੇਵਾ ਕਰ ਦਿੱਤੀ। ਦੇਖੋ ਜੀ, ਜਿਹੜੇ ਭਰਾਵਾਂ ਨੂੰ ਲੋੜ ਸੀਗੀ, ਕਿੱਦਾਂ ਲੈ ਕੇ ਜਾ ਰਹੇ ਆ। ਆਹ ਦੇਖੋ, ਹੋ ਗਈ ਟਰਾਲੀ ਖਾਲੀ ਜੀ।
ਉਹ ਜੁਗਨੂ ਰਹਿ ਗਿਆ।
ਦੇਖਿਓ ਭਾਜੀ ਇੱਧਰ, ਭਾਈ ਨਾਲ ਹੋ ਜਾਓ, ਮਾੜਾ ਫੋਟੋ ਖਿੱਚਣੀ ਸੀ। ਭਾਈ ਦੇਖਿਓ ਸਾਰੇ ਜਣੇ, ਇੱਧਰ ਦੇਖਿਓ। ਆ ਫੋਟੋ ਖਿੱਚਣੀ ਮੈਂ। ਇੱਧਰ ਦੇਖਿਓ, ਇੱਧਰ, ਇੱਧਰ। ਪੁਰੋਂ, ਰਮਦਾਸਪੁਰੋਂ। ਹਾਂਜੀ। ਦੇਖ ਸਕਦੇ ਤੁਸੀਂ ਪਿੱਛੇ ਪਾਣੀ ਦੀ। ਹਾਂ, ਚਲੋ ਆ ਜਾਓ, ਚਲੀਏ।
ਸਾਡੇ waheguru, waheguru.
ਹਾਂ, ਵਾਹਵਾ ਪਾਣੀ ਆ। ਹਾਂਜੀ, ਹਾਂਜੀ, ਹੈਗਾ। ਕਾਫੀ ਆ। ਕਾਫੀ, ਕਾਫੀ ਪਾਣੀ ਆ। ਪਹਿਲਾਂ ਨਾਲੋਂ ਜ਼ਿਆਦਾ।
ਆ ਸਰੋਵਰ।